ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮੋਗੇ ਜ਼ਿਲ੍ਹੇ ਦਾ ਮਾਣਮੱਤਾ ਨਗਰ ਆ, ਪਿੰਡ ਮਿੱਤਰੋ ਬਿਲਾਸਪੁਰ। ਬਾਈ ਧਰਮਪ੍ਰੀਤ ਦਾ ਪਿੰਡ ਆ, ਮਿਊਜ਼ਿਕ ਇੰਡਸਟਰੀ ਦਾ ਇੱਕ ਵੱਡਾ ਪਿੰਡ ਆ ਤੇ ਬਿਲਾਸਪੁਰ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਬਾਈ ਦੇ ਕੋਲੇ, ਜਿਸ ਭਰਾ ਦੇ ਕੋਲੇ ਕੱਟੀਆਂ ਝੋਟੀਆਂ ਦਾ ਕੰਮ ਆ। ਮਿੱਤਰੋ, ਅੱਜ ਤੁਹਾਨੂੰ ਦੋ ਕੱਟੀਆਂ ਦਿਖਾਉਣੀਆਂ। ਪਹਿਲੇ ਨੰਬਰ ਤੇ ਦੱਸਦੇ ਆ ਵੀ ਦੋਵਾਂ ਕੱਟੀਆਂ ਦੇ ਦੋ ਥਣ ਗੁਲਾਬੀ, ਦੋ ਕਾਲੇ, ਦੋ ਥਣ ਗੁਲਾਬੀ ਤੇ ਦੋ ਕਾਲੇ। ਪਰਮਾਤਮਾ ਨੇ ਅੰਗ ਵੀ ਚੁਣ ਚੁਣ ਕੇ ਲਾਏ ਆ। ਉਹ ਭਰਾ ਵੀਡੀਓ ਨੂੰ ਗੌਰ ਨਾਲ ਦੇਖ ਲਿਓ ਜਿਹੜੇ ਇਸ ਬਰੀਡ ਦੀ ਪਰਖ ਕਰਦੇ ਆ, ਜਿਹੜੇ ਇਸ ਬਰੀਡ ਦੇ ਉੱਤੇ ਜੁੜੇ ਹੋਏ ਆ, ਕਿਉਂਕਿ ਹਰ ਬੰਦੇ ਨੂੰ ਇਹ ਚੀਜ਼ ਦੀ ਸਮਝ ਨਹੀਂ ਹੁੰਦੀ। ਤੁਹਾਨੂੰ ਇੱਕ ਕੱਟੀ ਦਿਖਾਉਣੀ ਆ ਜਿਹਦੀ ਧੌਣ ਬਾ ਕਮਾਲ ਲੰਬੀ ਆ, ਕੱਟ ਬਹੁਤ ਚੰਗਾ ਵਾ ਮਿੱਤਰੋ। ਇੱਕ ਕੱਟੀ ਦਿਖਾਉਣੀ ਆ ਜਿਹਦੇ ਪ੍ਰਿੰਟ ਸਕਿਨ ਚਮੜੀ ਆ ਜਿਹੜੀ, ਬਾਡੀ ਬਣਤਰ ਆ ਜਿਹੜੀ, ਪੁੜਾ ਵਾ ਜਿਹੜਾ ਉਹ ਬਹੁਤ ਚੰਗਾ। ਸਾਰੀਆਂ ਗੱਲਾਂ ਬਾਤਾਂ ਆਪਾਂ ਬਾਈ ਦੇ ਨਾਲ ਕਰਦੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਵਾਰ-ਵਾਰ ਸਵਾਗਤ ਆ ਤੁਹਾਡਾ ਜੀ। ਹੋਰ ਬਾਈ ਠੀਕ ਠਾਕ ਆ ਜੀ?
ਤੁਹਾਡਾ ਬਹੁਤ ਹੀ ਵਧੀਆ।
ਹਾਂਜੀ, ਤੇ ਅੱਜ ਆਪਣੇ ਕੋਲ ਕਿੰਨੇ ਜਾਨਵਰ?
ਜਾਨਵਰ ਅੱਜ ਦੋ ਆ ਸਰਬੇ।
ਠੀਕ ਹੈ ਜੀ। ਅੱਜ ਦੋਵਾਂ ਦੇ ਵਿੱਚੋਂ ਜਿਹੜੀ ਨੀਲੀ ਰਾਵੀ ਦੀ, ਪਹਿਲਾਂ ਤਾਂ ਮੈਨੂੰ ਇੱਕ ਗੱਲ ਦੱਸ ਸੱਚੇ, ਤੇਰਾ ਨਾਂ ਕੀ ਹੈ ਯਾਰ? ਮੈਂ ਚੇਤਾ ਭੁੱਲ ਗਿਆ ਮੈਨੂੰ ਤਾਂ।
ਨਾ ਮੇਰਾ ਕਰਮ ਆ।
ਕਰਮ।
ਹਾਂ,
ਤੇ ਟਿਊ ਕਾਲਰ ਤੇ ਤੇਰੇ ਹੋਰ ਆਉਂਦਾ ਕਿ ਉਹ ਵੈਸੇ ਹੀ
ਉਹ ਵੈਸੇ ਹੀ ਆਉਂਦਾ, ਉਹ ਫੋਨ ਦੇ ਥਰੂ ਆਉਂਦਾ।
ਫੋਨ ਦੇ ਥਰੂ ਲਿਖਦੇ ਆ ਕਰਮਾ ਬਾਈ, ਠੀਕ ਆ, ਉਹ ਸੁਧਾਰ ਕਰਦੇ ਉਹਦੇ।
ਹਾਂ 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 ਹਾਂ, ਹਾਂਜੀ
ਕਰਮੇ ਬਾਈ ਗੱਲ ਇਉਂ ਆ, ਦੋ ਜਾਨਵਰ ਆ।
ਹਾਂਜੀ।
ਪਹਿਲੇ ਨੰਬਰ ਟੇਢੇ ਕੱਟ ਵਾਲੀ ਕੱਟੀ ਦੀ ਕੀ ਡਿਟੇਲ?
ਇਹ ਸਰਬੇ 1.5 ਕੁ ਸਾਲ ਦੇ ਘੇਰੇ ਦੀ ਆ
ਠੀਕ ਆ,
ਤੇ ਇਹ ਛੋਟਾ ਹੀ ਨਿਆਣੀਓ ਹੀ ਸੀ ਜਦੋਂ ਦੀ ਆਪਣੇ ਕੋਲੇ, ਇਹ ਵੀ ਰੱਖੀ ਹੋਈ ਸੀ ਮੇਰੇ ਘਰੇ ਘਰੇ ਘਰੇ।
ਇੱਥੇ ਘਰੇ ਹੀ ਆਈ ਹੋਈ ਆ। ਬਾਈ ਨੇ ਤਿਆਰੀ ਕਰਦਾ, ਮੈਂ ਪਹਿਲਾਂ ਵੀ ਦੱਸ ਦਿੰਦਾ, ਬਾਈ ਲਿਆ ਕੇ ਕੱਟੀ ਉਦੋਂ ਨਹੀਂ ਵੇਚਦਾ, 6 ਮਹੀਨੇ ਸਾਲ ਉਹਦੀ ਕੇਅਰ ਕਰਦਾ ਬਾਈ, ਉਹਦੇ ਅੰਦਰਲੀਆਂ ਕਮੀਆਂ ਦੂਰ ਕਰਕੇ ਤੁਹਾਨੂੰ ਦਿੰਦਾ, ਹਨਾ ਬਾਈ?
ਹਾਂ ਹਾਂ, ਹਾਂਜੀ।
ਅੱਛਾ ਬਾਈ, ਇਹ ਕਿੰਨੇ ਚਿਰ ਦੀ ਹੋ ਗਈ ਹੁਣ?
ਇਹ 1.5 ਸਾਲ ਦੇ ਘੇਰੇ ਦੀ ਆ, ਮੰਨ ਲਾ ਹੈਗੀ ਆ 17 18 ਮਹੀਨੇ ਦੀ ਹੈ।
1.5 ਸਾਲ ਦੀ ਹੋ ਗਈ। ਇੱਕ ਗੱਲ ਆ ਯਾਰ, ਇਹ ਨਸਲ ਬਾਕਮਾਲ ਤੇ ਜਾਊਗੀ, ਹਨਾ?
ਹਾਂ ਇਹ
ਸਿੰਗ ਕਿੰਨਾ ਪਿਛਾ ਨੂੰ ਕਰਕੇ ਮੋੜਿਆ, ਧੌਣ ਦੀ ਗਰਦਨ ਦੀ ਲੰਬਾਈ ਦਿਖਾਈ ਦੂਜੀ ਕੱਟੀ ਦੇ ਮੁਕਾਬਲੇ।
ਹਾਂ
ਵੇਖੀ ਬਈ, ਉਹਦੀ ਮਿਣ ਦੀ ਗਿੱਠ ਨੂੰ ਦੇਂਦੀ ਵੀ ਮਿਣ ਦੀ ਮਾੜਾ ਇੰਨਾ ਕਲੀਅਰ ਕਰਦੀ ਵੀ। ਆਹ ਵੇਖੋ ਬਈ, ਇਹਦੀ ਗਰਦਨ ਤੇ ਇਧਰਲੀ ਕੱਟੀ ਨੂੰ ਮਾਰੀ ਜਗ੍ਹਾ, ਇਹਦੀ ਗਰਦਨ ਵੇਖੋ। ਅੱਛਾ, ਕਿੰਨੇ ਜੇ ਇਹ ਹੁਣ ਉਹ ਜਿਹੜੀ ਕੱਟੀ ਆ ਮੰਨ ਲਓ ਬਾਈ, ਉਹਦੀ ਤੁਹਾਨੂੰ ਕੋਈ ਰਿਕਾਰਡ ਦਾ ਪਤਾ ਕਿ ਨਹੀਂ?
ਹਾਂਜੀ। ਨਹੀਂ, ਰਿਕਾਰਡ ਦਾ ਨਹੀਂ ਪਤਾ ਸਰ, ਵੀ ਨਾ ਜੇ ਪਤਾ ਹੁੰਦਾ ਤਾਂ ਮੈਂ ਕਹਿੰਦਾ ਵੀ ਨਹੀਂ ਕਿਸੇ ਵੀਰ ਨੂੰ, ਠੀਕ ਆ।
ਜੀ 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 ਜੀ।
ਤੇ ਪਰ ਜਿਹੜੀ ਮੈਨੂੰ ਉਹਦੇ ਵਿੱਚ ਆਪ ਨੂੰ ਲੱਗ ਰਹੀ ਆ ਨਸਲ ਬਰੀਡ, ਉਹਦਾ ਕਰਕੇ ਹੀ ਮੇਰੀ ਘਰੇ ਇਹ ਰੱਖੀ ਹੋਈ ਆ।
ਹਾਂ,
ਅੱਜ ਵੀ ਇਹਦੇ ਪਾਉਣ ਦਾ ਕਾਰਨ ਇਹ ਆ ਵੀ ਆ ਦੂਜੀ ਕੱਟੀ ਕੱਲ ਹੋਈ ਹੈ, ਠੀਕ ਆ।
ਕੱਲੀ ਉਹ ਆ।
ਮੈਂ ਕਿਹਾ ਚਲੋ ਵੀ ਜੇ ਕਈ ਵਾਰ ਕਿਸੇ ਵੀਰ ਨੂੰ ਪਸੰਦ ਹੋਈ ਤਾਂ ਸੌਦਾ ਹਾਂ ਲੱਗ ਗਈ ਤਾਂ ਚਲੋ ਲੈ ਲਊਗਾ।
ਹਾਂ, ਵੀ ਜਿਹਦਾ ਦਿਲ ਲੱਗ ਗਈ ਤਾਂ ਠੀਕ ਹੈ, ਨਹੀਂ ਤਾਂ ਖੜੀ ਤਾਂ ਹੈਗੀ ਆ।
ਹਾਂ, ਨਹੀਂ ਤਾਂ ਫਿਰ ਹੈ ਕੋਈ ਆਪਣੇ ਕੋਲੇ ਹੋ ਗਏ ਘੱਟ ਤੋਂ ਘੱਟ ਉਹਨੂੰ 8-9 ਮਹੀਨੇ ਹੋ ਗਏ, 8 ਮਹੀਨੇ ਕੱਟੀ ਕੋਲੇ ਆਪਣੇ।
ਹਾਂ, 8-9 ਮਹੀਨੇ। ਫਿਰ ਬਾਈ ਕਿ ਇਹਨਾਂ ਨੂੰ ਫੀਡ ਹੀ ਖਵਾਉਣਾ ਹੁੰਦਾ ਕਿ ਚਾਰ ਫੀਡ ਤੇ ਪਾਲਦੇ ਹਨਾ?
ਹਾਂ ਹਾਂ ਹਾਂ, ਫੀਡ, ਹਾਂ ਫੀਡ ਤੇ ਪਾਉਣਾ ਪੈਂਦਾ ਇਹਨਾਂ ਨੂੰ, ਬਸ ਦਾਣਾ ਇੱਦਾਂ ਹੀ ਆ।
ਹੂੰ ਹੂੰ ਫੇਰ ਹੀ ਕਮੀਆਂ ਦੂਰ ਹੁੰਦੀਆਂ ਜਦੋਂ ਤਾਕਤ ਜਾਂਦੀ ਹੈ ਨਾ।
ਹਾਂ, ਤਾਕਤ ਜਾਂਦੀ।
ਅੱਛਾ, ਇੱਕ ਗੱਲ ਹੋਰ ਆ, ਥਣ ਵੀ ਇਹ ਪੇਟ ਵੇਖ ਕਿੱਡਾ ਲੰਬਾ ਪੂੜਾ, ਪੇਟ ਵੇਖ ਕਿੰਨਾ ਖੁੱਲਾ ਡੁੱਲਾ।
ਪੇਟ ਬਹੁਤ, ਹਾਂ ਹਾਂ ਹਾਂ
ਮੰਨ ਲਓ ਉਹ ਕੱਟੀ ਦੇ ਮੁਕਾਬਲੇ ਆਪਾਂ ਬਾੜੀ ਨਹੀਂ ਕਹਿੰਦੇ ਉਹਨੂੰ, ਉਹਦੇ ਮੁਕਾਬਲੇ ਦੁੱਗਣਾ ਪੇਟ ਪੂਰਾ।
ਹਾਂ, ਦੁੱਗਣਾ ਪੇਟ। ਹਾਂ
ਇਹ ਬਈ ਫਿਰ ਤੂੰ ਤਾਂ ਜੁੜਿਆ ਹੋਇਆ, ਤੇਰੇ ਕੋਲ ਮੰਨ ਲਓ ਨੀਲੀ ਰਾਵੀ ਨਸਲ ਬਹੁਤ ਜ਼ਿਆਦਾ ਰੱਖੀ ਹੋਈ ਹੈ ਹਨਾ, ਇਹਦੇ ਨਾਲ ਫਿਰ ਜੁੜਿਆ ਹੋਇਆ ਤੂੰ, ਤੈਨੂੰ ਪਰਖ ਦੇ ਮੁਤਾਬਕ ਖਰੀਦਦਾ ਹੋਣਾ ਪਸ਼ੂ ਕਿ ਜਾਂ?
ਹਾਂਜੀ ਹਾਂਜੀ। ਬਸ ਪਰਖ ਨਾ ਮਹਾਰਾਜ ਦੀ ਦੇਣ ਆ ਪਰਖ ਤਾਂ, ਚਲੋ ਆਪਾਂ ਤਾਂ ਨਹੀਂ ਕਹਿੰਦੇ ਵੀ ਪਰਖ ਆ ਕੋਈ, ਉਹ ਮਨ ਨੂੰ ਹੀ ਜੋ ਪਰਮਾਤਮਾ ਦੀ ਰਜ਼ਾ ਹੁੰਦੀ ਹੈ, ਨਿਗਾਹ ਹੁੰਦੀ ਹੈ।
ਨਹੀਂ, ਮੈਂ ਤੇਰੀ ਇੱਕ ਗੱਲ ਹੋਰ ਵੇਖੀ, ਜਿਹੜੀ ਚੀਜ਼ ਤੇਰੇ ਦਿਲ ਲਾ ਕੇ ਆਉਂਦੀ ਫਿਰ ਉਹ ਨਹੀਂ ਛੱਡਣੀ।
ਉਹ ਮੈਂ ਪੈਸਿਆਂ ਮਗਰ ਨਹੀਂ ਫਿਰ ਮੈਂ ਜਾਂਦਾ ਕਈ ਪਰ।
ਫਿਰ ਚੀਜ਼ ਮੈਂ ਕਰ ਵਾਹ।
ਹਾਂ, ਇਹ ਤਾਂ ਮੇਰੇ ਕੋਲੇ ਆਉਣਾ, ਚਲੋ ਵੀਰ ਹੁਣ ਗੱਲਾਂ ਸੁਣਦੇ ਆ ਜਾਂ ਵੇਂਹਦੇ ਆ, ਉਹਨਾਂ ਨੇ ਕਿਹੜਾ ਆਪਣੇ ਕੋਲੇ ਆ ਕੇ ਵੇਖਣਾ।
ਹਾਂ ਹਾਂ
ਤੂੰ ਤਾਂ ਮੇਰੇ ਕੋਲੇ ਆਉਣਾ ਜਾਂਦਾ, ਘਰੇ ਪਸ਼ੂਆਂ ਦਾ ਵੀ ਪਤਾ ਵੀ ਕਿੱਦਾਂ ਦੇ ਰੱਖੇ, ਕਿੰਨੇ ਰੱਖੇ ਆ, ਹਨਾ।
ਹਾਂ ਹਾਂ ਹਾਂ
ਤੇ ਇਸ ਗੱਲ ਦਾ ਵੀ ਹੈ ਤੂੰ ਵੀ ਮੇਰੇ ਕੋਲੇ ਛੋਟੇ ਜਾਨਵਰ ਵੀ ਹੱਦ ਤੋਂ ਵੱਧ ਹੀ ਪੈਸੇ ਲਾ ਕੇ ਰੱਖੇ ਵੇ ਆ ਨਾ।
ਹਾਂ, ਵੱਧ ਤੋਂ ਵੱਧ। ਹਾਂ ਬਾਈ, ਕਿ ਹਾਂ, ਮਤਲਬ ਕਈ ਵਾਰੀ ਮੈਂ ਆਪ ਸੋਚਦਾ ਹੁੰਦਾ ਯਾਰ ਬਾਈ ਇੰਨੇ ਪੈਸੇ ਲਾ ਕੇ ਲਿਆਇਆ, ਪਰ ਵਿਕਦੇ ਵੀ ਆ ਬਾਈ, ਆਪਾਂ ਜਦੋਂ 6 ਮਹੀਨੇ ਸਾਂਭ ਕੇ ਵੇਚਦੇ ਆ ਫਿਰ ਲੈਣ ਵਾਲੇ ਵੀ ਖੁਸ਼ ਹੁੰਦੇ ਆ।
ਲਿਆਇਆ, ਹਾਂ, ਸਾਂਭਦੇ ਆ ਫਿਰ ਉਹ ਚੀਜ਼ ਖੁਸ਼ ਹੁੰਦੇ। ਹਾਂ,
ਅੱਛਾ, ਟੇਢੇ ਕੱਟ ਵਾਲੀ ਕੱਟੀ ਆ ਜਿਹੜੀ ਬਾਈ, ਇਹ ਕਿੰਨੇ ਦੀ ਦੇ ਦਿਆਂਗੇ ਆਪਾਂ?
ਇਹ ਆਪਾਂ 35,000 ਦੀ ਦੇ ਦਿਆਂਗੇ।
35,000 ਦੀ ਦੇ ਵਿੱਚੋਂ ਲਾਡ ਪਿਆਰ ਥੋੜਾ ਬਹੁਤਾ।
ਹਾਂ, ਕਰ ਦਿਆਂਗੇ।
ਠੀਕ ਹੈ। ਤੇ ਜਿਹੜੀ ਆਹ ਦੂਜੀ ਕੱਟੀ ਇਹ ਕਿੰਨੇ ਚਿਰ ਦੀ ਹੈ ਬਾਈ?
ਇਹ ਮੰਨ ਕੇ ਚਲੋ ਉਮਰ ਤਾਂ ਇਹਦੀ ਵੀ ਏਡੀ ਕੀ ਹੈ, ਤੇ ਇਹ ਥੋੜਾ ਜਿਹਾ ਐਂ ਵੀ ਉਹ ਬੈਠਵੀਂ ਜ਼ਿਆਦਾ ਗਈ, ਇਹ ਥੋੜੀ ਜਿਹੀ ਵੱਡੀ ਬਣ ਜੂ, ਕਹਿਣ ਦਾ ਭਾਵ।
ਠੀਕ ਆ। ਇਹ ਵੱਡੀ ਬਣ ਪੁੜਾ ਪੜਦੀ ਪਿੱਛੋਂ ਕਰੀ ਇਹਨੂੰ ਬਈ, ਮੇਰਾ ਖਿੱਚੀ ਬਣਾ ਜਾਂਦਾ, ਇਹਨੂੰ ਪੂਰ ਕਰੀ, ਇਹਦਾ ਪੁੜਾ ਵੇਖ ਕਿੱਡਾ ਪੱਧਰਾ ਕੱਟੀ ਦਾ ਹਨਾ ਬਾਈ।
ਹਾਂ, ਆਪਾਂ ਕਿਸੇ ਨੂੰ ਗੁੰਮਰਾਹ ਨਹੀਂ ਕਰਦੇ। ਹਾਂ ਹਾਂ, ਇਹ ਸਾਰੀਆਂ ਨਿਸ਼ਾਨੀਆਂ ਵਾਲੀ ਆ। ਕਈ ਵੀਰਾਂ ਨੂੰ ਐ ਹੁੰਦਾ ਵੀ ਮਗਰ ਸੂਲ ਤੇ ਨਿਸ਼ਾਨ ਹੋਵੇ, ਧੁੰਨ ਤੇ ਹੋਵੇ, ਇਹਦੇ ਪ੍ਰੋਪਰ ਸਾਰੀਆਂ ਨਿਸ਼ਾਨ,
ਹਾਂ, ਨਿਸ਼ਾਨੀਆਂ ਵੀ ਕਵਰ ਆ, ਸਕਿਨ ਵੀ ਬਹੁਤ ਕਮਾਲ ਆ।
ਸਕਿਨ ਵੀ, ਹਾਂ, ਬਹੁਤ ਚੰਗੀ।
ਹਾਂ, ਬਾਕੀ ਫਿਰ ਉਹੀ ਗੱਲ ਆ ਗਈ ਨਾ ਬਾਈ, ਗੱਲ ਤਾਂ ਯਾਰ ਹਰ ਮਨਾ ਹੁਣ ਜੇ ਕਿਸੇ ਨੇ ਲਿਜਾ ਕੇ ਕੱਟੀ ਖੁਰਲੀ ਤੇ ਬਣਾ ਲੈਂਦਾ ਅਗਲਾ, ਪੱਠੇ ਦੋ ਟਾਈਮ ਪਾਈ ਜਾਂਦਾ ਬਾਈ, ਪਰ ਨਹੀਂ ਯਾਰ ਇਹ ਚੀਜ਼ਾਂ ਘਰ ਖਾਂਦੀਆਂ ਹਨਾ, ਫੇਰ ਬਣਦੀਆਂ।
ਪਾਈ ਜਾਂਦਾ, ਹਾਂ, ਘਰ ਖਾਂਦੀਆਂ, ਉਹੀ ਸਿਆਣਿਆਂ ਦੀ ਕਹਾਵਤ ਆ ਵੀ ਘਰ ਖਾ ਕੇ ਪਲੇਅਰ ਬਣਦੇ, ਫੇਰ ਹੀ ਬਣਦੀਆਂ, ਹਨਾ।
ਹਾਂ, ਕਹਿੰਦੇ ਜਦੋਂ ਆਪਾਂ ਮੈਦਾਨ ਦੇ ਵਿੱਚ ਆਉਣਾ ਨਾ ਤੇ ਆਪਣੇ ਸਰੀਰ 'ਚ ਕੁਝ ਚਾਹੀਦਾ।
ਚਾਹੀਦਾ,
ਹੁਣ ਇਹਨੇ ਦੁੱਧ ਲੈਵਲ ਤੇ ਜਦੋਂ ਆਉਣਾ ਉਦੋਂ ਬਈ ਇਹਦੇ ਵਿੱਚ ਤਾਕਤ ਵੀ ਚਾਹੀਦੀ ਹੈ, ਤੇ ਤਾਕਤ ਉਹ ਕਾਮਯਾਬ ਹੋਣੀ ਜਿਹੜੀ ਮੁੱਢ ਤੋਂ ਚੱਲੀ ਹੁਣ ਤੱਕ ਜੁੜਨੀ ਹੈ।
ਹਾਂ, ਤਾਕਤ ਵੀ ਚਾਹੀਦੀ, ਚੱਲੀ ਜੁੜਨੀ। ਹਾਂ,
ਅੱਛਾ, ਇਹ ਕਿੰਨੇ ਦੀ ਦੇ ਦਿਆਂਗੇ ਬਾਈ?
ਇਹ ਵੀ ਉਹਨੇ ਦੀ 35 ਨੂੰ ਵੀ ਇਹਦੇ 70 ਦਾ ਜੋ।
70 ਦਾ ਜੋੜਾ, ਜੇ ਕੋਈ ਕਹੇ ਮਾਨਤਾ ਨੇ ਖੁੱਲਾ ਡੋਲਾ ਕਰਦੇ, ਜੇ ਜੋੜਾ ਲੈ ਲਿਆ 100 ਕਿਲੋਮੀਟਰ ਤੱਕ ਕਰਦੀ ਹੈ ਪਹੁੰਚ ਫਰੀ।
ਹਾਂ, ਕਰ ਦਿਆਂ। ਪਹੁੰਚ ਸਰ ਵੀ ਐਂ ਹੈ, ਜੇ ਕੋਈ ਜੋੜਾ ਲੈ ਲੂਗਾ, ਠੀਕ ਹੈ, ਵਿੱਚੋਂ ਮਾਨਤਾਨ ਵੀ ਹੋ ਜਾਊਗਾ ਤੇ 100 ਕਿਲੋਮੀਟਰ ਦੇ ਘੇਰੇ ਦੀ ਪਹੁੰਚ ਦੇ
ਵੀ ਪਹੁੰਚ ਵੀ ਫ੍ਰੀ ਕਰ ਦਿਆਂਗੇ ਤੇ ਵਿੱਚੋਂ ਮਾਨਤਾ ਵੀ ਕਰ, ਦੋ ਖਰੀਦਣ ਦੀ, ਜੋੜਾ ਖਰੀਦਣ ਦੀ ਕੱਲੀ ਕੱਲੀ ਦਾ ਮੁੱਲ 35-35 ਹਜ਼ਾਰ ਆ, ਕੋਈ ਛੋੜ ਨਹੀਂ, ਉਹਦੇ ਵਿੱਚੋਂ ਮਾੜਾ ਤੋਂ ਮਾੜਾ ਮਾਣ ਤਾਣ ਕਰਨਾ ਵਾ ਹਨਾ ਬਾਈ।
ਹਾਂ, ਮਾਨਤਾਨ ਵੀ ਦੋ ਖਰੀਦ ਜੋੜਾ 35 35 ਆ। ਹਾਂ, ਮਾਨਤਾਨ ਹੋਣਾ।
ਹਾਂ ਠੀਕ ਹੈ ਬਾਈ।
ਹਾਂ ਹਾਂ ਹਾਂ, ਤੇ ਜੇ ਦੋਨੇ ਇਕੱਠੀਆਂ ਲੈ ਲਈਆਂ ਤੇ ਫਿਰ ਆਪਾਂ ਚਲੋ ਮਾਨਤਾਨ ਤਾਂ ਜਿਹੜਾ ਕਰਨਾ ਕਰਨਾ, ਦੋਹਾਂ ਦੀ ਪਹੁੰਚ ਵੀ ਲਵਾ ਦਿਆਂਗੇ।
ਹੁਣ ਮੈਨੂੰ ਇੱਕ ਹਾਂ ਹਾਂ ਪਹੁੰਚ ਵੀ ਘਰੇ ਲਵਾ ਦਿਆਂਗੇ ਢਾਲੇ ਤੋਂ।
ਹਾਂ, ਕਿਉਂਕਿ ਟਰਾਂਸਪੋਰਟ ਦਾ ਸਾਧਨ ਆਪਣੇ ਕੋਲ ਇੱਥੇ ਹੁੰਦਾ ਹੈ, ਗੱਡੀ ਦਾ ਹੈਗਾ, ਹੁੰਦਾ ਹੈ।
ਠੀਕ ਹੈ, ਨੰਬਰ 98 1 ਆਪਣੇ ਕੋਲੇ ਪ੍ਰਬੰਧ ਗੱਡੀ ਦਾ ਹੈਗਾ। ਹਾਂ, ਜੇ 200 ਕਿਲੋਮੀਟਰ ਭਾਵੇਂ ਦੀ ਆ ਜੇ ਭਾਈ 300, ਅਗਲੇ ਦਾ ਕਿਰਾਇਆ ਦੂਜਾ ਆਪ ਦੇ ਦੂਗਾ, 100 ਕਿਲੋਮੀਟਰ ਦਾ ਤੂੰ।
ਹਾਂ, ਅਗਲੇ ਆਪ ਦੇ 100 ਕਿਲੋਮੀਟਰ ਦੇ ਘੇਰੇ ਦਾ ਆਪਾਂ।
ਹਾਂ ਠੀਕ ਹੈ ਬਾਈ। ਅੱਛਾ, ਇੱਕ ਗੱਲ ਹੋਰ ਆ, ਜੇ ਕੋਈ ਕਹੇ ਵੀ ਅਗਰ ਸਟੇਟ ਜਿਵੇਂ ਹਰਿਆਣਾ, ਰਾਜਸਥਾਨ, ਉੱਥੇ ਤੱਕ ਵੀ ਪਹੁੰਚ ਕਰ।
ਹਾਂ, ਪਹੁੰਚਦਾ ਫਿਰ ਆਏ ਆ 100 ਕਿਲੋਮੀਟਰ ਦੇ ਘੇਰੇ ਦੇ ਆਪਾਂ ਪੈਸੇ ਦੇ ਦਿਆਂਗੇ, ਬਾਕੀ ਮੇਰਾ ਵੀਰ ਅਗਲੇ ਨੇ ਆ।
ਹਾਂ, ਬਾਕੀ ਦਾ ਅਗਲੇ ਨੇ ਕਿਰਾਇਆ ਦੇਣਾ। ਹਾਂ
ਹਾਂ, ਗੱਡੀ ਦਾ ਪ੍ਰਬੰਧ ਆਪਣੇ ਕੋਲ ਟਰਾਂਸਪੋਰਟ ਦਾ ਹੁੰਦਾ ਹੈ।
ਬਸ ਠੀਕ ਹੈ ਜੀ। ਨੰਬਰ ਫਿਰ ਆਪਣਾ ਆ ਗਿਆ 98 149।
98 149 56 241।
9814956241, ਇਸ ਨੰਬਰ ਤੇ ਗੱਲਬਾਤ ਕਰ ਲਿਓ ਬਾਈ ਦੇ ਨਾਲ। ਹੁਣ ਬਈ ਮੈਂ ਨਾ ਤੁਹਾਨੂੰ ਕੱਦ ਦੇ ਰਤੇ ਦੱਸ ਦਿੰਦਾ ਕੰਧਾਂ ਦੇ, ਉਸ ਹਿਸਾਬ ਤੇ ਭਰਾਵੋ ਆ ਜਾਓ। ਬਾਅਦ ਤੁਸੀਂ ਕਹਿ ਦਿੰਦੇ ਹੁੰਦੇ ਇੱਥੇ ਆ ਕੇ ਵੀ ਛੋਟੀਆਂ ਰਹਿ ਗਈਆਂ। ਇਹ 15 ਰਤੇ ਕੰਧ ਦੇ ਗਿਣ ਲਿਆ ਜੇ ਤਕਰੀਬਨ ਆਪਦੇ ਘਰੇ 15 16 15 14 15 ਇੱਥੇ ਜੇ ਰਤੇ ਆ ਕੰਧ ਦੇ ਗਿਣ ਕੇ ਆ ਜਾਓ। ਕਿਉਂ ਬਾਈ?
ਹਾਂ, ਇਧਰਲੀ ਕੰਧ ਨਹੀਂ ਕੱਟੀ ਦਾ ਕੱਦ ਥੋੜਾ ਜਿਹਾ ਵੱਡਾ ਦੂਜੀ।
ਹਾਂ, ਇਹ ਮੰਨ ਲਓ 15 ਮੰਨ ਲਓ 14 ਮੰਨ ਲਓ, ਇੱਥੇ ਜੇ ਰਤੇ ਰਹਿਣੇ।
ਹਾਂ, ਫਰਕ ਹੈਗਾ ਉਹਦਾ, ਯਾਨੀ ਮੁੱਠੀ ਕਿਦਾ ਇਹਨਾਂ ਦਾ।
ਐ ਨਾ ਬਾਈ ਯਾਰ, ਅਗਲਾ ਰਾਤ ਨੂੰ ਫੋਨ ਲਾ ਦਿੰਦਾ, ਸੌਦਾ ਕਰਕੇ ਕੱਟੀ ਰੋਕ ਦਿੰਦਾ, ਕੋਲੇ ਆ ਕੇ ਕਹਿ ਦਿੰਦਾ ਛੋਟੀ ਹੈ। ਫਿਰ ਬਾਈ ਆਪਣਾ ਵੀਡੀਓ ਦਾ ਖਰਚਾ ਪਿਆ ਹੁੰਦਾ, ਵੇਚਣ ਲਈ ਤਾਂ ਪਾਈ ਹੁੰਦੀ। ਨੰਬਰ ਸਕਰੀਨ ਦੇ ਉੱਤੇ ਆ, ਪਿੰਡ ਬਿਲਾਸਪੁਰ, ਜ਼ਿਲ੍ਹਾ ਮੋਗਾ।